ਵਾਲਿਆ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਵਾਦ ਵਖਾਣਦੇ, ਮਾਇਆ ਮੋਹ ਸਵਾਏ। ਦੂਜੈ ਭਾਏ ਨਾਮ ਵਸਾਰਿਆ, ਮਨ ਮੂਰਖ ਮਿਲੈ ਸਜਾਏ। ਜਿਨ ਕੀਤੇ ਤਿਸੈ ਨਾ ਸੇਵਨੀ, ਦੇਂਦਾ ਰਿਜਕ ਸਮਾਏ। ਜਮ ਕਾ ਫਾਹਾ ਗਲੋਂ ਨਾ ਕੱਟੀਐ, ਫਿਰ ਫਿਰ ਆਵਹਿ ਜਾਏ। ਜਿਨ ਕੋ ਪੂਰਬ ਲਿਖਿਆ, ਸਤਿਗੁਰ ਮਿਲਿਆ ਤਿਨ ਆਏ। ਅਨ ਦਿਨ ਨਾਮ ਧਿਆਏਂਦੇ, ਨਾਨਕ ਸੱਚ ਸਮਾਏ। ਮਹੱਲਾ ਤੀਜਾ। ਸੱਚ ਵਣੰਜਹਿ ਸੱਚ ਸੇਵੰਦੇ, ਜੇ ਗੁਰਮੁਖ ਪੈਰੀ ਪਾਏ। ਨਾਨਕ ਗੁਰ ਕੈ ਭਾਣੈ ਜੇ ਚੱਲਹਿ, ਸਹਜੇ ਸੱਚ ਸਮਾਏ। ਪੌੜੀ। ਆਸਾ ਵਿੱਚ ਅਤ ਦੁਖ ਘਣਾ, ਮਨ ਮੁਖ ਚਿਤ ਲਾਇਆ। ਗੁਰਮੁਖ ਭਏ ਨਿਰਾਸ, ਪਰਮ ਸੁਖ ਪਾਇਆ। ਵਿੱਚੇ ਗ੍ਰਹਿ ਉਦਾਸ, ਅਲਿਪਤ ਲਿਵ ਲਾਇਆ। ਓਨਾ ਸੋਗ ਵਿਜੋਗ ਨਾ ਵਿਆਪਈ, ਹਰ ਭਾਣਾ ਭਾਇਆ। ਨਾਨਕ ਹਰ ਸੇਤੀ ਸਦਾ ਰਵ ਰਹੇ, ਧੁਰ ਲਏ ਮਲਾਇਆ। ਸ਼ਲੋਕ ਮਹੱਲਾ ਤੀਜਾ। ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਗੁਰ ਕਾ ਸ਼ਬਦ ਗੁਰ ਥੈ ਟਿਕੈ, ਹੋਰ ਥੈ ਪ੍ਰਗਟ ਨਾ ਹੋਏ। ਅੰਨੇ ਵਸ ਮਾਣਕ ਪਿਆ, ਘਰ ਘਰ ਵੇਚਣ ਜਾਏ। ਓਨਾ ਪਰਖ ਨਾ ਆਵਈ, ਅੱਡ ਨਾ ਪੱਲੇ ਪਾਏ। ਜੇ ਆਪ ਪਰਖ ਨਾ ਆਵੇ, ਤਾਂ ਪਾਰਖੀਆਂ ਥਾਵੋਂ ਲਿਓ ਪਰਖਾਏ। ਜੇ ਉਸ ਨਾਲ ਚਿੱਤ ਲਾਏ ਤਾਂ ਵਥ ਲਹਿ, ਨੌ ਨਿਦ ਪੱਲੇ ਪਾਏ। ਘਰ ਹੁੰਦਾ ਧਨ ਜਗ ਭੁੱਖਾ ਮੁਆ, ਬਿਨ ਸਤਿਗੁਰ ਸੋਝੀ ਨਾ ਹੋਏ। ਸ਼ਬਦ ਸੀਤਲ ਮਨ ਤਨ ਵਸੈ, ਤਿੱਥੈ ਸੋਗ ਵਿਜੋਗ ਨਾ ਕੋਏ। ਵਸਤ ਪਰਾਈ ਆਪ ਗਰਭ ਕਰੇ, ਮੂਰਖ ਆਪ ਗਣਾਏ। ਨਾਨਕ ਬਿਨ ਬੂਝੇ ਕਿਨੈ ਨਾ ਪਾਇਓ, ਫਿਰ ਫਿਰ ਆਵੈ ਜਾਏ। ਮਹੱਲਾ ਤੀਜਾ। ਮਨ ਆਨੰਦ ਭਇਆ ਮਿਲਿਆ ਹਰ ਪ੍ਰੀਤਮ, ਸਰਸੇ ਸੱਜਣ ਸੰਤ ਪਿਆਰੇ। ਜੋ ਧੁਰ ਮਿਲੇ ਨਾ ਵਿਛੜਹਿ ਕਬਹੂ, ਜੇ ਆਪ ਮੇਲੇ ਕਰਤਾਰੇ। ਅੰਤਰ ਸ਼ਬਦ ਰਵਿਆ ਗੁਰ ਪਾਇਆ, ਸਗਲੇ ਦੂਖ ਨਿਵਾਰੇ। ਹਰ ਸੁਖ ਦਾਤਾ ਸਦਾ ਸਲਾਹੀ, ਅੰਤਰ ਰੱਖਾਂ ਉਰ ਧਾਰੇ। ਮਨਮੁਖ ਤਿਨ ਕੀ ਬਖੀਲੀ ਕੇ ਕਰੇ, ਜੇ ਸੱਚਾ ਸ਼ਬਦ ਸਵਾਰੇ। ਉਹਨਾਂ ਦੀ ਆਪ ਪਤ ਰਖਸੀ ਮੇਰਾ ਪਿਆਰਾ, ਸਰਨਾਗਤ ਪਏ ਗੁਰਦੁਆਰੇ। ਨਾਨਕ ਗੁਰਮੁਖ ਸੇ ਸੁਹੇਲੇ ਭਏ, ਮੁਖ ਉਜਲ ਦਰਬਾਰੇ। ਪੌੜੀ। ਇਸਤਰੀ ਪੁਰਖੈ ਬਹੁ ਪ੍ਰੀਤ, ਮਿਲ ਮੋਹ ਵਧਾਇਆ। ਪੁੱਤਰ ਕਲੱਤਰ ਨਿਤ ਵੇਖੈ, ਵਿਗਸੈ ਮੋਹਿ ਮਾਇਆ। ਦੇਸ ਪਰਦੇਸ ਧਨ ਚੁਰਾਏ, ਆਣ ਮੋਹਿ ਪਾਇਆ। ਅੰਤ ਹੋਵੈ ਵੈਰ ਵਿਰੋਧ, ਕੋ ਸਕੈ ਨਾ ਛਡਾਇਆ। ਨਾਨਕ ਵਿਣ ਨਾਵੈ ਧ੍ਰਿਗ ਮੋਹ, ਜਿਤ ਲਗ ਦੁਖ ਪਾਇਆ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਅੰਮ੍ਰਿਤ ਨਾਮ ਹੈ, ਜਿਤ ਖਾਧੈ ਸਭ ਭੁਖ ਜਾਏ। ਤ੍ਰਿਸ਼ਨਾ ਮੂਲ ਨਾ ਹੋਵਈ, ਨਾਮ ਵਸੈ ਮਨ ਆਏ। ਬਿਨ ਨਾਵੈ ਜੇ ਹੋਰ ਖਾਣਾ, ਤਿਤ ਰੋਗ ਲੱਗੈ ਤਨ ਧਾਏ। ਨਾਨਕ ਰਸ ਕਸ ਸ਼ਬਦ ਸਲਾਹਣਾ, ਆਪੇ ਲਏ ਮਲਾਏ। ਮਹੱਲਾ ਤੀਜਾ। ਜੀਆਂ ਅੰਦਰ ਜੀਉ ਸ਼ਬਦ ਹੈ, ਜਿਤ ਸਹਿ ਮੇਲਾਵਾ ਹੋਏ। ਬਿਨ ਸ਼ਬਦੈ ਜਗ ਅਨੇਰ ਹੈ, ਸ਼ਬਦੇ ਪ੍ਰਗਟ ਹੋਏ। ਪੰਡਤ ਮੋਨੀ ਪੜ ਪੜ ਥੱਕੇ, ਭੇਖ ਥੱਕੇ ਤਨ ਧੋਏ। ਬਿਨ ਸ਼ਬਦੈ ਕਿਨੈ ਨਾ ਪਾਇਓ, ਦੁਖੀਏ ਚੱਲੇ ਰੋਏ। ਨਾਨਕ ਨਦਰੀ ਪਾਈਐ, ਕਰਮ ਪ੍ਰਾਪਤ ਹੋਏ। ਪੌੜੀ। ਇਸਤਰੀ ਪੁਰਖੈ ਅਤ ਨੇਹੋ ਬਹਿ ਮੰਦ ਪਕਾਇਆ। ਦਿਸਦਾ ਸਭ ਕਿਛ ਚੱਲਸੀ, ਮੇਰੇ ਪ੍ਰਭ ਭਾਇਆ। ਕਿਉ ਰਹੀਐ ਥਿਰ ਜਗ, ਕੋ ਕੱਢੋ ਉਪਾਇਆ। ਗੁਰ ਪੂਰੇ ਕੀ ਚਾਕਰੀ, ਥਿਰ ਕੰਧ ਸਬਾਇਆ। ਨਾਨਕ ਬਖਸ਼ ਮਲਾਇਨ, ਹਰ ਨਾਮ ਸਮਾਇਆ। ਸ਼ਲੋਕ ਮਹੱਲਾ ਤੀਜਾ। ਮਾਇਆ ਮੋਹਿ ਵਸਾਰਿਆ, ਗੁਰ ਕਾ ਭਉ ਹੇਤ ਅਪਾਰ। ਲੋਭ ਲਹਿਰ ਸੁਧ ਮਤ ਗਈ, ਸੱਚ ਨਾ ਲੱਗੈ ਪਿਆਰ। ਗੁਰਮੁਖ ਜਿਨਾ ਸ਼ਬਦ ਮਨ ਵਸੈ, ਦਰਗਾਹ ਮੋਖ ਦਵਾਰ। ਨਾਨਕ ਆਪੇ ਮੇਲ ਲਏ, ਆਪੇ ਬਖਸ਼ਨਹਾਰ। ਮਹੱਲਾ ਚੌਥਾ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਵਿਸਰੇ ਸਰੈ ਨਾ ਬਿੰਦ। ਤਿਸ ਸਿਉ ਕਿਉ ਮਨ ਰੂਸੀਐ, ਜਿਸੈ ਹਮਾਰੀ ਚਿੰਦ। ਮਹੱਲਾ ਚੌਥਾ। ਸਾਵਣ ਆਇਆ ਝਿਮ ਝਿਮਾ, ਹਰ ਗੁਰਮੁਖ ਨਾਮ ਧਿਆਏ। ਦੁਖ ਭੁਖ ਕਾੜਾ ਸਭ ਚੁਕਾਏ ਸੀ, ਮੀਂਹ ਉਠਾ ਸ਼ਹਿਬਰ ਲਾਏ। ਸਭ ਧਰਤ ਪਈ ਹਰਿਆਵਲੀ, ਅੰਨ ਜੰਮਿਆ ਬੋਹਲ ਲਾਏ। ਹਰ ਅਚਿੰਤ ਬੁਲਾਵੈ ਕਿਰਪਾ ਕਰ, ਹਰਿ ਆਪੇ ਪਾਵੈ ਥਾਇ। ਹਰ ਤਿਸੈ ਧਿਆਵੋ ਸੰਤ ਜਨਹੁ, ਜੋ ਅੰਤੇ ਲਏ ਛਡਾਏ। ਹਰ ਕੀਰਤ ਭਗਤ ਆਨੰਦ ਹੈ, ਸਦਾ ਸੁਖ ਵਸੈ ਮਨ ਆਏ। ਜਿਨਾ ਗੁਰਮੁਖ ਨਾਮ ਅਰਾਧਿਆ, ਤਿੰਨਾ ਦੁਖ ਭੁਖ ਲਹਿ ਜਾਏ। ਜਨ ਨਾਨਕ ਤ੍ਰਿਪਤੈ ਗਾਏ ਗੁਣ, ਹਰ ਦਰਸ਼ਨ ਦੇਹੁ ਸੁਭਾਏ। ਪੌੜੀ। ਗੁਰ ਪੂਰੇ ਕੀ ਦਾਤ, ਨਿਤ ਦੇਵੈ ਚੜੈ ਸਵਾਈਆ। ਤੁਸ ਦੇਵੈ ਆਪ ਦਿਆਲ, ਨਾ ਛਪੈ ਛਪਾਈਆ। ਹਿਰਦੈ ਕਵਲ ਪ੍ਰਗਾਸ, ਉਨ ਮਨ ਲਿਵ ਲਾਈਆ। ਜੇ ਕੋ ਕਰੇ ਉਸ ਦੀ ਰੀਸ, ਸਿਰ ਛਾਈ ਪਾਈਆ। ਨਾਨਕ ਅੱਪੜ ਕੋਏ ਨਾ ਸਕਈ, ਪੂਰੇ ਸਤਿਗੁਰ ਕੀ ਵਡਿਆਈਆ। ਸ਼ਲੋਕ ਮਹੱਲਾ ਤੀਜਾ।
ਅਮਰ ਵੇ ਪਰਵਾਹੋ ਹੈ। ਤਿਸ ਨਾਲ ਸਿਆਣਪ ਨਾ ਚੱਲਈ, ਨਾ ਹੁਜਤ ਕਰਨੀ ਜਾਏ। ਆਪ ਛੋੜ ਸਰਨਾਏ ਪਵੈ, ਮਨ ਲਏ ਰਜਾਏ। ਗੁਰਮੁਖ ਜਮ ਡੰਡ ਨਾ ਲੱਗਈ, ਹਉ ਮੈਂ ਵਿੱਚੋਂ ਜਾਏ। ਨਾਨਕ ਸੇਵਕ ਸੋਈ ਆਖੀਐ, ਜੇ ਸੱਚ ਰਹੈ ਲਿਵ ਲਾਏ। ਮਹੱਲਾ ਤੀਜਾ। ਦਾਤ ਜੋਤ ਸਭ ਸੂਰਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਬਹੁ ਕਰਮ ਕਮਾਵਹਿ ਲੋਭ ਮੋਹਿ ਵਿਆਪੇ, ਹਉਮੈ ਕਦੇ ਨਾ ਚੂਕੈ ਫੇਰੀ। ਨਾਨਕ ਆਪ ਕਰਾਏ ਕਰਤਾ, ਜੋ ਤਿਸ ਭਾਵੈ ਸਾਈ ਗੱਲ ਚੰਗੇਰੀ। ਪੌੜੀ ਮਹੱਲਾ ਪੰਜਵਾਂ। ਸੱਚ ਖਾਣਾ ਸੱਚ ਪਹਿਨਣਾ, ਸੱਚ ਨਾਮ ਆਧਾਰ। ਗੁਰ ਪੂਰੈ ਮੇਲਾਇਆ ਪ੍ਰਭ ਦੇਵਨਹਾਰ। ਭਾਗ ਪੂਰਾ ਤਿਨ ਜਾਗਿਆ ਜਪਿਆ ਨਿਰੰਕਾਰ। ਸਾਧੂ ਸੰਗਤ ਲੱਗਿਆ ਤਰਿਆ ਸੰਸਾਰ। ਨਾਨਕ ਸਿਫਤ ਸਲਾਹ ਕਰ ਪ੍ਰਭ ਕਾ ਜੈਕਾਰ। ਸ਼ਲੋਕ ਮਹੱਲਾ ਪੰਜਵਾਂ। ਸਭੇ ਜੀ ਸੰਭਾਲ ਆਪਣੀ ਮਿਹਰ ਕਰ, ਅੰਨ ਪਾਣੀ ਮੋਚ ਉਪਾਏ ਦੁਖ ਦਾਲਦ ਭੰਨ ਤਰ। ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ, ਲੇਵੋ ਕੰਠ ਲਗਾਏ ਅਪਦਾ ਸਭ ਹਰ। ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ। ਮਹੱਲਾ ਪੰਜਵਾਂ। ਵੁੱਠੇ ਮੇਘ ਸੁਹਾਵਣੇ ਹੁਕਮ ਕੀਤਾ ਕਰਤਾਰ, ਰਿਜਕ ਉਪਾਇ ਉਨ ਅਗਲਾ ਠਾਂਡ ਪਈ ਸੰਸਾਰ। ਤਨ ਮਨ ਹਰਿਆ ਹੋਇਆ ਸਿਮਰਤ ਅਗਮ ਅਪਾਰ। ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਨਹਾਰ। ਕੀਤਾ ਲੋੜਹਿ ਸੋ ਕਰਹਿ ਨਾਨਕ ਸਦ ਬਲਿਹਾਰ। ਪੌੜੀ। ਵੱਡਾ ਆਪ ਅਗੰਮ ਹੈ ਵੱਡੀ ਵਡਿਆਈ, ਗੁਰ ਸ਼ਬਦੀ ਵੇਖ ਵਿਗਸਿਆ ਅੰਤਰ ਸ਼ਾਂਤ ਆਈ। ਸਭ ਆਪੇ ਆਪ ਵਰਤਦਾ ਆਪੇ ਹੈ ਭਾਈ, ਆਪ ਨਾਥ ਸਭ ਨਥੀਆਂ ਸਭ ਹੁਕਮ ਚਲਾਈ। ਨਾਨਕ ਹਰ ਭਾਵੈ ਸੋ ਕਰੇ ਸਭ ਚੱਲੈ ਰਜਾਈ। ਸੋਢ।